ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇੱਕ ਬਹੁਤ ਹੀ ਮੰਦਭਾਗੀ ਖਬਰ, ਮੰਦਭਾਗੀ ਘਟਨਾ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੋ ਘਟਨਾ ਹੋਈ ਹੈ, ਉਸਨੇ ਦੋ ਘਰ ਉਜਾੜ ਕੇ ਰੱਖਤੇ ਹਨ ਤੇ ਤਿੰਨ ਘਰ ਹਾਲੇ ਵੀ ਅਰਦਾਸਾਂ ਕਰ ਰਹੇ ਹਨ ਕਿ ਉਹਨਾਂ ਦੇ ਘਰ ਦਾ ਚਿਰਾਗ ਬਲਦਾ ਰਹੇ। ਪਰ ਇਸ ਘਟਨਾ ਵਿੱਚ ਸਾਫ਼-ਸਾਫ਼ ਤੌਰ ਤੇ ਲਾਪਰਵਾਹੀ, ਅਣਗਹਿਲੀ ਅਤੇ ਬਚਪਨਾ ਵੀ ਨਜ਼ਰ ਆ ਰਿਹਾ। ਦੱਸ ਦਈਏ, ਜੋ ਦੱਸਿਆ ਜਾ ਰਿਹਾ ਕਿ ਅੱਜ ਸਵੇਰੇ 7 ਵਜੇ ਦੇ ਕਰੀਬ ਰਾਜਾ ਸਾਹਿਬ ਮਜਾਰੇ ਤੋਂ ਮੱਥਾ ਟੇਕ ਕੇ ਪਿੰਡ ਬਾਹੜੋਵਾਲ ਦੇ 5 ਨੌਜਵਾਨ ਇੱਕੋ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਪਿੰਡ ਵੱਲ ਨੂੰ ਜਾ ਰਹੇ ਸੀ ਕਿ i20 car ਅਤੇ ਇਸ ਮੋਟਰਸਾਈਕਲ ਜਿਸ ਤੇ 5 ਬੱਚੇ ਸਵਾਰ ਸਨ, ਇਹਨਾਂ ਦੀ ਆਪਸੀ ਟੱਕਰ ਹੁੰਦੀ ਹੈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਦੋ ਲੜਕਿਆਂ ਦੀ ਮੌਤ ਹੋ ਜਾਂਦੀ ਹੈ ਅਤੇ ਤਿੰਨ ਨੌਜਵਾਨ ਜਿਹੜੇ ਆ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਦਾ ਇਲਾਜ ਢਾਹਾਂ ਕਲੇਰਾ ਹਸਪਤਾਲ ਵਿੱਚ ਚੱਲ ਰਿਹਾ, ਜੋ ਜ਼ਿੰਦਗੀ ਅਤੇ ਮੌਤ ਦੇ ਵਿਚਕਾਰ ਲੜਾਈ ਲੜ ਰਹੇ ਹਨ। ਪਰ i20 ਵੀ ਜਿਹੜੀ ਕਾਰ ਹੈ, ਉਹ ਤੁਹਾਨੂੰ ਸੜਕ ਤੋਂ ਕਾਫੀ ਹਟਵੀਂ ਇੱਕ ਖੇਤ ਵਿੱਚ ਨੀਵੇਂ ਥਾਂ ਤੇ ਪਲਟੀ ਨਜ਼ਰ ਆਵੇਗੀ, ਜਿਸ ਤੋਂ ਮੌਕੇ ਤੇ ਮੌਜੂਦ ਲੋਕਾਂ ਨੇ ਇਹ ਵੀ ਅੰਦਾਜ਼ੇ ਲਗਾਏ ਹਨ ਕਿ ਗੱਡੀ ਦੀ ਵੀ ਕਾਫੀ ਸਪੀਡ ਹੋਵੇਗੀ। ਪਰ ਦੱਸਿਆ ਜਾ ਰਿਹਾ ਕਿ ਗੱਡੀ ਵਾਲਿਆਂ ਦਾ ਜਾਨੀ ਬਚਾਅ ਹੈ ਤੇ ਹੋ ਸਕਦਾ ਉਹਨਾਂ ਦੇ ਗੁੱਝੀਆਂ ਸੱਟਾਂ ਲੱਗੀਆਂ ਹੋਣ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਇਹ ਵੀ ਗੱਲ ਆਖੀ ਗਈ ਕਿ ਮੋਟਰਸਾਈਕਲ ਤੇ ਸਵਾਰ ਨੌਜਵਾਨਾਂ ਨੂੰ ਹਾਦਸੇ ਤੋਂ ਪਹਿਲਾਂ ਛੋਟੇ ਹਾਥੀ ਤੇ ਆਉਣ ਦੀ ਗੱਲ ਕਹੀ ਗਈ ਸੀ, ਪਰ ਉਹਨਾਂ ਮੰਨੀ ਨਹੀਂ। ਖੈਰ, ਜੋ ਚਲੇ ਗਏ ਉਹਨਾਂ ਕਦੇ ਮੁੜ ਕੇ ਨਹੀਂ ਆਉਣਾ। ਬੇਹੱਦ ਅਫਸੋਸ ਹੈ, ਦਿਲ ਬਹੁਤ ਉਦਾਸ ਹੈ। ਪਰ ਬਾਕੀਆਂ ਨੂੰ ਇਸ ਹਾਦਸੇ ਤੋਂ ਸਬਕ ਲੈਣਾ ਚਾਹੀਦਾ ਕਿ ਮੋਟਰ ਵਹੀਕਲ ਨਾਲ ਮਸਤੀ ਠੀਕ ਨਹੀਂ, ਕਿਉਂਕਿ ਮਾਪਿਆਂ ਨੂੰ ਕੀ ਪਤਾ ਕਿ ਬੱਚੇ ਘਰ ਦੇ ਬਾਹਰ ਕੀ ਕਰ ਰਹੇ ਹਨ ਤੇ ਉਹ ਬੱਚਿਆਂ ਨੂੰ ਕਿਵੇਂ ਸਮਝਾਉਣ ਕਿ ਜ਼ਿੰਦਗੀ ਕਿੰਨੀ ਕੀਮਤੀ ਹੈ, ਕਿਉਂਕਿ ਜਿਹੜੇ ਦੋ ਬੱਚੇ ਇਸ ਜਹਾਨੋਂ ਚਲੇ ਗਏ, ਉਹਨਾਂ ਦੇ ਮਾਪਿਆਂ ਤੋਂ ਪੁੱਛ ਕੇ ਦੇਖੋ ਕਿ ਉਹਨਾਂ ਦਿਲ ਤੇ ਕੀ ਬੀਤ ਰਹੀ ਹੋਵੇਗੀ। ਹਾਲਾਂਕਿ ਹਸਪਤਾਲ ਦੇ ਬੈੱਡ ਤੇ ਬੁਰੀ ਹਾਲਤ ਵਿੱਚ ਪਏ ਨੌਜਵਾਨ ਜੋ ਕਿ ਮੋਟਰਸਾਈਕਲ ਤੇ ਸਵਾਰ ਸੀ, ਉਸਨੇ ਕਿਹਾ ਕਿ ਕਾਰ ਨੇ ਪਿੱਛੋਂ ਕੱਟ ਮਾਰਿਆ, ਪਰ ਹਾਦਸਾ ਕਿਵੇਂ ਹੋਇਆ ਇਹ ਹਾਲੇ ਭੇਦ ਹੈ। ਲੇਕਿਨ ਲੋਕਾਂ ਦਾ ਮੰਨਣਾ ਹੈ ਕਿ ਗੱਡੀ ਦੀ ਵੀ ਰਫ਼ਤਾਰ ਤੇਜ਼ ਹੋਵੇਗੀ। ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ, ਪਰ ਮਨ ਇਸ ਸਮੇਂ ਦੋ ਬੱਚਿਆਂ ਦੀ ਮੌਤਾਂ ਕਰਕੇ ਬੇਹੱਦ ਦੁਖੀ ਹੈ।
ਰਾਜਾ ਸਾਹਿਬ ਤੋਂ ਆਉਂਦੇ ਸੀ ਅਸੀਂ।
ਅੱਛਾ।
ਪਿੰਡ ਕ੍ਰਾਸ ਕਾਫੀ ਅਸੀਂ ਸਾਰੇ ਘਰਾਂ ਤੋਂ ਭੈਣ ਚੋ ਬੱਸ ਵਾਲਾ ਸੀਗਾ, ਉਹਨੇ ਬੱਸ ਮੂਹਰੇ ਲਾ ਤੀ, ਉਹ ਗੱਡੀ ਵਾਲੇ ਨੇ ਕੱਟ ਮਾਰਤਾ ਵਿਚਾਰੇ।
ਗੱਡੀ ਦੇ ਕੱਟ ਦੇ ਵਿੱਚ ਵੱਜੀ ਆ? ਗੱਡੀ ਤੁਹਾਡੇ 'ਚ ਵੱਜੀ ਆ?
ਹਾਂਜੀ।
ਕਿਹੜਾ ਪਿੰਡ ਆਪਣਾ? ਕੀ ਨਾਂ ਤੁਹਾਡਾ?
ਕੱਲ੍ਹ।
ਪੰਜ ਮੁੰਡੇ ਗਏ ਸੀ ਜੀ ਰਾਜਾ ਸਾਹਿਬ ਦੇ ਮਜਾਰੇ ਮੱਥਾ ਟੇਕ ਕੇ ਆ ਰਹੇ ਸੀ। ਮਜਾਰੀ ਦੇ ਕੋਲ ਆ ਕੇ ਉਹਨਾਂ ਦਾ accident ਹੋ ਗਿਆ, ਜਿਨ੍ਹਾਂ ਦੇ ਵਿੱਚ Sahil son of Mangu Ram, Sukhbir Saroa son of Gursewak Ram, ਇਹ ਤਾਂ ਦੋ ਮੁੰਡੇ ਪੂਰੇ ਹੋ ਗਏ। ਤਰਨ ਸ਼ਰਮਾ ਸਨ of Surjit ਤੇ ਕਮਲਜੀਤ ਸਿੰਘ ਸਨ of Sukhdev Singh, Rahul ਪੁੱਤਰ ਤਰਸੇਮ ਲਾਲ, ਇਹਨਾਂ ਦੇ ਗੰਭੀਰ ਸੱਟਾਂ ਹੈ।
ਕਿੰਨੇ ਕਿੰਨੇ ਮੁੰਡੇ ਸੀਗੇ?
ਪੰਜ ਮੁੰਡੇ ਸੀ, ਇੱਕ ਮੋਟਰਸਾਈਕਲ ਤੇ ਸੀ।
ਕਾਹਤੇ, ਮੋਟਰਸਾਈਕਲ ਤੇ, ਗੱਡੀ ਤੇ? ਠੀਕ ਹੈ, ਤੇ ਹਾਦਸਾ ਹੋਇਆ ਕਿੱਥੇ ਹੈ?
ਔਰ ਸਾਡੇ ਬਾਹੜੋਵਾਲ ਚੌਂਕ ਦੇ ਵਿੱਚ।
ਅੱਛਾ ਜੀ, ਕਦੋਂ ਦੀ ਘਟਨਾ ਹੈ?
ਉੱਤੋਂ ਗੱਡੀ ਉੱਧਰੋਂ ਆਉਂਦੀ। ਇਹ ਸਵੇਰੇ ਕੋਈ 7:30, 7 ਵਜੇ ਦੀ ਹੈ।
ਠੀਕ ਹੈ, ਤੇ ਬਾਕੀ ਦੇ ਜਿਹੜੇ ਜ਼ਖਮੀ ਆ ਉਹ?
ਜ਼ਖਮੀ ਇਲਾਜ ਅਧੀਨ ਹੈ, ਦਾਖਲ ਕੀਤੇ।
ਇਹ ਕਿੱਥੋਂ ਆ ਰਹੇ ਸੀ?
ਰਾਜ ਸਾਹਿਬ ਦੇ ਮਜਾਰੀ ਤੋਂ ਆ ਰਹੇ ਸੀ, ਬਾਹੜੋਵਾਲ ਦੇ ਹੀ ਆ ਪੰਜੇ ਜੀ, ਇੱਕ ਮੋਟਰਸਾਈਕਲ ਤੇ ਆ ਰਹੇ ਸੀ।
ਇਹ ਸਾਰੇ ਕਿਹੜੇ ਪਿੰਡ ਦੇ ਆ?
ਤੇ ਵੱਜੇ ਕਾਹਦੇ ਵਿੱਚ ਹੈ?
i20 ਗੱਡੀ ਸੀ, ਉਹ ਗੱਡੀ ਪਲਟ ਗਈ ਉੱਥੇ।
ਅੱਛਾ ਜੀ।
ਹਾਂਜੀ, ਉਹ ਆਪਣੇ ਹਿਸਾਬ ਨਾਲ ਆਉਂਦੇ ਸੀ, ਇਹਨਾਂ ਨੂੰ ਸ਼ਾਇਦ ਠੀਕ ਨਹੀਂ,
ਗੱਡੀ ਵਾਲਿਆਂ ਦੇ ਵੀ ਸੱਟਾਂ ਚੋਟਾਂ ਲੱਗੀਆਂ?
ਉਹਨਾਂ ਦੇ ਬਚਾਅ ਆਇਆ ਉੱਦਾਂ।
ਅੱਛਾ ਜੀ।
ਗੁੱਝੀਆਂ ਸੱਟਾਂ ਹੋ ਗਈਆਂ, ਗੱਡੀ ਪਲਟੀ, ਉਹ ਮੈਦਾਨ ਦੇ ਵਿੱਚ ਪਲਟੀ ਹੈ ਗੱਡੀ।
ਹੂੰ, ਠੀਕ।
ਹਾਂਜੀ ਭਾਜੀ, ਅੱਜ accident ਆਇਆ, ਤੁਹਾਨੂੰ ਦੱਸੋਗੇ ਕੀ ਹੋਇਆ?
ਹਾਂਜੀ, ਸਾਨੂੰ ਜੀ 7:55 ਤੇ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਆ ਵੀ ਮਜਾਰੀ ਕ੍ਰਾਸਿੰਗ ਤੇ ਕੋਈ accident ਹੋਇਆ। ਅਸੀਂ ਤਕਰੀਬਨ 5-7 ਮਿੰਟ 'ਚ ਇੱਥੇ ਪਹੁੰਚ ਗਏ ਹਾਂ ਤੇ ਆ ਕੇ ਦੇਖਿਆ ਤੇ ਇੱਕ ਮੋਟਰਸਾਈਕਲ ਜਿਹੜਾ ਆ ਉਹ ਪਤਾਨਾ ਦੇ ਵਿੱਚ ਡਿੱਗਿਆ ਤੇ ਔਰ ਕਾਰ ਇੱਕ ਜਿਹੜੀ ਆ ਉਹ ਪਤਾਨਾ ਦੇ ਵਿੱਚ ਡਿੱਗੀ ਹੋਈ ਆ। ਪਬਲਿਕ ਦੇ ਦੱਸਣ ਮੁਤਾਬਕ ਆ ਜੀ ਵੀ ਦੋ ਬੰਦਿਆਂ ਦੀ ਕਹਿੰਦੇ ਵੀ ਡੈਥ ਹੋ ਗਈ ਆ, ਉਹ ਜਾ ਕੇ ਢਾਹਾਂ ਦੇਖਦੇ ਆ ਵੀ।
ਇਹ ਪਤਾ ਲੱਗਾ ਕਿੱਦਾਂ ਹੋਇਆ accident, ਕੀ ਹੋਇਆ?
accident ਹੋਇਆ ਇਸ ਤਰ੍ਹਾਂ ਜੀ, ਉਹ ਜਿਹੜੇ ਮੋਟਰਸਾਈਕਲ ਵਾਲੇ ਸੀ ਉਹ ਕ੍ਰਾਸ ਕਰ ਰਹੇ ਸੀਗੇ, ਪਬਲਿਕ ਦੱਸਦੀ ਆ, ਤੇ ਕਾਰ ਜਿਹੜੀ ਸੀ ਉਹ ਫਗਵਾੜਾ ਸਾਈਡ ਤੋਂ ਚੰਡੀਗੜ੍ਹ ਸਾਈਡ ਨੂੰ ਜਾ ਰਹੀ ਸੀ।
ਹਾਂਜੀ। ਪਤਾ ਲੱਗਾ ਮੋਟਰਸਾਈਕਲ ਤੇ ਪੰਜ ਜਣੇ ਸਵਾਰ ਸੀਗੇ।
ਪਤਾ ਨਹੀਂ, ਇਹ ਤਾਂ ਹੁਣ ਦੇਖ ਕੇ ਪਤਾ ਕਰਦੇ ਆ ਜੀ, ਉੱਥੇ ਜਾ ਕੇ ਪਤਾ ਕਰਦੇ ਆ ਹਸਪੀਟਲ ਦੇ ਵਿੱਚ ਕਿ ਕਿੰਨੇ ਬੰਦੇ ਸਵਾਰ ਸੀਗੇ, ਪਰ ਪਬਲਿਕ ਦੇ ਕਹਿਣ ਮੁਤਾਬਕ ਆ ਜੀ ਵੀ ਪੰਜ ਬੰਦੇ ਸਵਾਰ ਸੀਗੇ।